ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਆਪ ਜੀ ਦਾ Sandhu dairy farm ਤੇ। ਤੇ ਅੱਜ ਦੀ ਵੀਡੀਓ ਜੀ ਪਿੰਡ ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਆ ਜੀ। ਤੇ ਅੱਜ ਦੋ ਜਾਨਵਰ ਲੈ ਕੇ ਆਏ ਆ ਤੁਹਾਡੇ ਵਾਸਤੇ। ਇੱਕ ਤਾਂ ਪਹਿਲਾ ਸੂਆ ਸੂਣ ਵਾਲੀ ਬਾਈ ਜੀ ਵਹਿੜ, 5-4 ਦਿਨ ਦੀ ਕੱਚੀ, ਤੇ ਇੱਕ ਸੂਈ ਸਵਾਈ ਮਹਿੰ ਆ ਜੀ। ਬਾਈ ਜੀ ਕਹਿੰਦਾ ਸੁਬਾਹ ਹੀ ਸੂਈ ਆ ਜੀ 8 ਕੁ ਵਜੇ, ਤੇ ਕੱਟਾ ਬਹੁਤ ਜ਼ਿਆਦਾ ਚੰਗਾ ਦਿੱਤਾ, ਟੀਕਾ ਬਾਈ ਨੇ ਬਹੁਤ ਵਧੀਆ ਭਰਵਾਇਆ ਸੀਗਾ ਜੀ। ਤੇ ਦੇ ਗਈ ਗੱਲ ਕਰ ਕੱਟਾ, ਹਜੇ ਵੀ ਜੇ ਕੋਈ ਵੀਰ ਕੱਟਾ ਪਾਲਣ ਦਾ ਸ਼ੌਕੀਨ ਨਾਲ ਹੋਵੇ ਤੇ ਬਰਾਬਰੀ ਮਹਿੰ ਦੇ ਸੁੱਖ ਨਾਲ ਰਲ ਜਾਣਾ ਜੀ। ਕੱਟੇ ਕੱਟੀ ਦਾ ਵੈਸੇ ਚੰਗਾ ਨਸਲ ਵਾਲਾ ਕੱਟਾ ਹੋਵੇ ਤਾਂ ਫਰਕ ਵੀ ਕੋਈ ਨਹੀਂਗਾ ਜੀ। ਤੇ ਬਾਕੀ ਦੀ ਆਪਾਂ ਜਾਣਕਾਰੀ ਬਾਈ ਜੀ ਤੋਂ ਲੈਂਦੇ ਆ ਜੀ। ਤੇ ਆਓ ਬਾਈ ਜੀ, ਦੱਸੋ ਜੀ ਕੀ ਡਿਟੇਲ ਆ ਜੀ ਇਹਦੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮਾਨਕਾ ਜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ, ਪਿੰਡ ਬੁਰਜ ਹਰੀਕਾ।
ਅੱਛਾ, ਪਿੰਡ ਬੁਰਜ ਹਰੀਕਾ ਜੀ। ਨੇੜੇ ਦਾ ਪਿੰਡ ਬਰਗਾੜੀ ਪੈ ਜਾਂਦਾ ਜੀ?
ਹਾਂ, ਬਰਗਾੜੀ ਹੈ ਜੀ, 2-2.5 ਕਿਲੋਮੀਟਰ।
ਹਾਂ, ਨੇੜੇ ਦਾ ਪਿੰਡ ਬਰਗਾੜੀ ਆ ਜੀ। ਤੇ ਬਾਈ ਜੀ, ਕਦੋਂ ਸੂਈ ਆ ਜੀ ਮੱਝ ਇਹ?
ਇਹ ਸੁਬਾਹ ਸੂਈ ਹੈ।
ਸੁਬਾਹ ਸੂਈ ਆ ਜੀ।
ਹਾਂਜੀ।
ਤੇ ਜੇਰ ਬਾਈ ਜੀ?
ਜੋ ਇਹ ਓਕੇ ਹੈ ਜੀ।
ਓਕੇ ਆ ਜੀ।
ਵੀਡੀਓ ਵੀ ਹੈਗੀ ਜੇਰ ਦੀ ਆਪਣੇ ਕੋਲ, ਭੇਜ ਦਾਂਗੇ ਜੇ ਕੋਈ ਲੈਣਾ।
ਠੀਕ ਆ ਜੀ। ਤੇ ਕੀ ਬਾਈ ਜੀ, ਜਾਨਵਰ ਮਗਰ ਕੀ ਕੱਟਾ ਜੀ?
ਕੱਟਾ, ਕੱਟਾ।
ਹਾਂਜੀ, ਕੱਟਾ ਦਿੱਤਾ ਜੀ। ਤੇ ਕਿੰਨਾ ਕੁ ਦੁੱਧ ਪਾ ਦੂਗੀ ਬਾਈ ਜੀ?
ਦੁੱਧ ਦੇ ਦਿੰਦੀ 14 ਕਿਲੋ ਜੀ।
14 ਕਿਲੋ ਦੇ ਦਿੰਦੀ ਹੈ ਜੀ ਬਾਈ?
ਹਾਂਜੀ।
ਠੀਕ ਹੈ ਜੀ। ਪਹਿਲੇ ਸੂਏ ਆਪਣੇ ਕੋਲੇ ਸੀ ਕਿ ਲਿਆਂਦੀ ਹੈ ਬਾਈ?
ਲਈ ਹੈ ਵੀਰੇ।
ਅੱਛਾ, ਲਈ ਆ ਜੀ। ਆ ਬਾਈ ਜੀ ਵੇਖ ਲਓ, ਮਹਿੰ ਦਾ ਕੱਦ ਕਾਠ ਆ, ਬਾਡੀ ਸਟਰਕਚਰ ਬਹੁਤ ਚੰਗਾ ਜੀ, ਥਣ ਲੇਵੇ ਦੀ ਸਾਫ ਆ ਜੀ। ਬਾਈ ਜੀ, ਤੋਰ ਕੇ ਵਿਖਾਇਓ ਜੀ। ਵੇਖੋ ਬਾਈ ਜੀ, ਤੋਰ ਚਾਲ ਵੇਖੋ ਮਹਿੰ ਦੀ ਜੀ, ਤੇ ਕੱਦ ਕਾਠ ਵੇਖੋ ਜੀ, ਸੁੱਖ ਨਾਲ ਜੀ ਕੱਦ ਕਾਠ ਤੇ ਪਲੀ ਪੁਲੀ ਚੰਗੇ ਸੇਵਾ ਵਾਲੇ ਘਰੋਂ ਆਈ ਹੈ ਜੀ। ਬਾਡੀ ਵੇਟ ਬਹੁਤ ਚੰਗਾ ਜੀ। ਸਿੰਗ ਜ਼ਰੂਰ ਮਹਿੰ ਦਾ ਖੁੱਲ੍ਹਾ ਜੀ, ਵੈਸੇ ਮਹਿੰ ਦੁੱਧ ਵਾਲੀ ਹੈ ਜੀ। ਦੁੱਧ ਮਹਿੰ ਵਾਕਈ ਵੀਰ ਕਹਿੰਦਾ 14 ਕਿਲੋ ਹੈਗਾ, 14 ਕਿਲੋ ਕੋਈ ਬਾਹਲਾ ਨਹੀਂ ਜੀ ਮਹਿੰ ਨੂੰ। ਮੈਨੂੰ ਤਾਂ ਇਹ ਲੱਗਦਾ ਜੀ ਸੇਵਾ ਵਾਲਾ ਵੀਰ 15-16 ਕਿਲੋ ਦੁੱਧ ਲੈ ਲਊ ਜੀ ਮਹਿੰ ਤੋਂ। ਹਾਂਜੀ, 14 ਦਾ ਕੋਈ ਬਾਹਲਾ ਵੀ ਹੈ ਨਹੀਂ ਜੀ। ਤੇ ਬਾਈ ਜੀ, ਜਾਇਜ਼ ਡਿਮਾਂਡ ਕੀ ਹੈ ਜੀ ਇਹਦੀ?
ਜਾਇਜ਼ 1.10 ਨੂੰ।
1.10 ਜੀ, ਮਾਣ ਤਾਨ ਹੋਊ ਜੀ?
ਹਾਂ, ਹੋ ਜੂਗਾ ਜੀ।
ਹਾਂਜੀ, ਮਾਣ ਤਾਨ ਤਾਂ ਕਰਨਾ ਹੀ ਪੈਣਾ ਜੀ। ਤੇ ਆਹ ਵਹਿੜ ਜੀ?
ਵਹਿੜ ਗੱਭਣ।
ਅੱਛਾ ਜੀ, ਆਹ ਵੇਖ ਲਓ ਜੀ, ਨੇੜ ਤੋਂ ਥਣ ਲੇਵਾ ਚੈੱਕ ਕਰ ਲਓ ਜੀ। ਕੱਲਾ ਕੱਲਾ ਥਣ ਤਾਂ ਪਿਆ ਜੀ, ਦੂਰ ਦੂਰ ਬਹੁਤ ਮਿੱਠੀ ਪੀੜ੍ਹੀ ਦੇ ਪਾਵੇ ਵਰਗਾ ਥਣ ਆ ਜੀ। ਅੱਛਾ, ਆਹ ਵਹਿੜ ਆ ਜੀ।
ਹਾਂਜੀ, ਚਾਰ ਦੰਦ ਆ।
ਚਾਰ ਦੰਦ ਆ ਜੀ। ਸੂਆ ਪਹਿਲਾ ਜੀ?
ਸੂਆ ਪਹਿਲਾ।
ਅੱਛਾ ਜੀ, ਕੈ ਕੁ ਦਿਨ ਬਾਕੀ ਹੈ ਜੀ?
ਬਾ 5-4 ਦਿਨ ਹੀ ਲਊ।
5-4 ਦਿਨ ਹੀ ਲਊਗੀ ਜੀ। ਇਹ ਵੀ ਤੋਰ ਕੇ ਵਿਖਾਇਓ ਜੀ।
ਸੀਮਨ ਸੁਮਨ ਦਾ ਪਤਾ ਜੀ ਕਿਹੜਾ ਭਰਵਾਇਆ?
ਸੀਮਨ ਦਾ ਨਹੀਂ ਪਤਾ।
ਅੱਛਾ, ਨਹੀਂ ਪਤਾ ਜੀ। ਠੀਕ ਹੈ ਜੀ। ਪਿੰਡੋਂ ਹੀ ਲਈ ਆ ਜੀ ਇਹ?
ਬਸ ਲਈ ਹੈ ਜੀ, ਪਰ ਇੱਥੋਂ ਲਈ ਨੇੜੇ।
ਨੇੜੋਂ ਲਈ। ਪੁੱਛਿਆ ਪਾਛਾ ਨਹੀਂ ਤੁਸੀਂ ਟੀਕਾ ਟੀਕਾ ਬਾਰੇ?
ਨਹੀਂ, ਟੀਕੇ ਦਾ ਨਹੀਂ।
ਠੀਕ ਹੈ। ਦਿਨ ਤਕਰੀਬਨ ਜਾਇਜ਼ ਕਿੰਨੇ ਲੈ ਜੂਗੀ?
ਪੰਜ ਚਾਰ ਹੀ ਲੈਂਦੇ।
ਪੰਜ ਚਾਰ ਹੀ ਰਹਿੰਦੇ ਜੀ। ਉਹ ਚੰਗੀ ਆ ਵੈੜ ਵੈਸੇ ਬਾਈ ਜੀ, ਕੱਦ ਕਾਠ ਵਾਲੀ ਆ, ਪਹਿਲਾ ਸੂਆ ਕਰਮ ਵਾਲੀ, ਰੰਗ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਜੀ। ਕਰਮ ਵਾਲੀ ਜੇ ਕਿਤੇ ਵੱਛੀ ਵੁੱਛੀ ਦੇ ਗਈ ਜੀ, ਨਾਲ ਹੀ ਸੁੱਖ ਨਾਲ ਰਲ ਜਾਣੀ, ਸਾਂਭ ਸੰਭਾਲ ਵਾਲੀ ਆ। ਥਣ ਲੇਵਾ ਵੈਸੇ ਦੂਜਣਾ ਵਰਗਾ ਵੀਰ ਜੀ, ਕੱਲਾ ਕੱਲਾ ਥਣ ਆ, ਪੂਰੀ ਗੈਪ ਚ ਲੱਗਿਆ ਜੀ, ਪੀੜ੍ਹੀ ਦੇ ਪਾਵੇ ਵਰਗਾ ਥਣ ਆ ਜੀ। ਆਮ ਪਹਿਲਣਾਂ ਵਹਿੜਾਂ ਨੂੰ ਇਹੋ ਜਿਹਾ ਥਣ ਵੀਰ ਜੀ ਲੱਗਦਾ ਨਹੀਂ। ਚੰਗੇ ਥਣ ਵਾਲੀ ਦੇ ਕਈ ਵਾਰੀ ਨਿਜਾਨ ਵੀਰ ਭਾਈ ਨੇ, ਕਿਸੇ ਨੇ, ਭੈਣ ਨੇ, ਭਰਾ ਨੇ ਧਾਰ ਧੂਰ ਸਿੱਖਣੀ ਹੁੰਦੀ ਹੈ ਜੀ, ਤੇ ਚੰਗੇ ਸੋਹਣੇ ਥਣ ਦੀ ਤੇ ਸਿੱਖ ਲੈਂਦਾ ਜੀ। ਆ ਨੇੜ ਤੋਂ ਥਣ ਲੇਵਾ ਚੈੱਕ ਕਰ ਲਓ ਜੀ। ਇਹਦੀ ਜਾਇਜ਼ ਡਿਮਾਂਡ ਜੀ?
ਇਹ ਆ 65,000 ਰੁਪਏ।
65,000 ਰੁਪਈਆ ਹੋਊ ਮਾਣ ਤਾਨ ਜੀ?
ਹਾਂਜੀ।
ਠੀਕ ਹੈ ਜੀ, ਚਲੋ ਕੋਈ ਗੱਲ ਨਹੀਂ ਵੀਰ ਜੀ। ਬਾਕੀ ਬਾਈ ਜੀ ਦਾ ਨੰਬਰ ਆ ਚੱਲਦਾ ਰਹੂ ਸਕਰੀਨ ਤੇ, ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
ਮੋਬਾਈਲ ਨੰਬਰ 9464636573।
ਇੱਕ ਵਾਰੀ ਫੇਰ ਦੱਸ ਦਿਓ ਜੀ।
9464636573।
ਆ ਵੀਰ ਦਾ ਬਾਈ ਦਾ ਮੋਬਾਈਲ ਨੰਬਰ ਆ ਜੀ, ਤੇ ਬਾਕੀ ਸਕਰੀਨ ਤੇ ਚੱਲਦਾ ਰਹੂਗਾ, ਇਸ ਨੰਬਰ ਤੇ ਬਾਈ ਨਾਲ ਸੰਪਰਕ ਕਰ ਸਕਦੇ ਆ ਜੀ। ਧੰਨਵਾਦ ਬਾਈ ਜੀ ਵੀਡੀਓ ਵੇਖਣ ਲਈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਵੱਧ ਤੋਂ ਵੱਧ ਸਪੋਰਟ ਕਰਿਓ ਜੀ ਵੀਰ ਜੀ। ਓਕੇ ਬਾਈ।